ਕਿ ਬਗਾਨਿਆਂ ਨੇ ਨਹੀਂ, ਆਪਣਿਆਂ ਨੇ ਹੀ ਕੱਢਿਆ ਸਾਡੇ ਨਾਲ ਵੈਰ ਦੋਸਤੋ। ਡਰ ਇਹੀ ਰਹਿੰਦਾ ਕਿਤੇ ਹੋ ਨਾ ਜਾਵੇ ਕੋਈ ਕਹਿਰ ਦੋਸਤੋ। ਆਹ ਦੇਖੋ, ਆਹ ਦੇਖੋ, ਟਰਾਲੀ ਨਾਲ ਤਾਂ ਹੋ ਗਿਆ welcome to Nawanshahr ਦੋਸਤੋ, welcome to Nawanshahr ਦੋਸਤੋ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਮੈਂ ਕੀ ਕਿਹਾ ਕਿ ਆਪਣਿਆਂ ਨੇ ਹੀ ਕੱਢਿਆ ਸਾਡੇ ਨਾਲ ਵੈਰ। ਆਹ ਵੈਰ ਕਿਹਨੇ ਕੱਢਿਆ? ਆਪਣਿਆਂ ਨੇ। ਡਰ ਇਹੀ ਕਿਤੇ ਹੋ ਨਾ ਜਾਵੇ ਕੋਈ ਕਹਿਰ। ਆਹ ਲਓ ਦੇਖੋ, ਇੱਥੇ ਰੋਜ਼ ਟਰੈਕਟਰ, ਟਰਾਲੀਆਂ, ਗੱਡੀਆਂ ਫਸਦੀਆਂ। ਔਰ ਮੈਂ ਕਿਹਾ ਕੀ ਕਿ welcome to Nawanshahr, ਆਹ ਟੋਏ ਟੱਪੇ ਹੀ welcome ਕਰਦੇ ਆ। ਹੁਣ ਇੱਧਰ ਜਰਾ ਝਾਤ ਮਾਰੀਏ ਟਰੈਕਟਰ ਟਰਾਲੀ ਵੱਲ, ਓਵਰਲੋਡ ਟਰਾਲੀ ਨਹੀਂ ਆ, ਬੜਾ ਜੈਨੂਅਨ ਜਿਹਾ weight ਪਾਇਆ। ਫਿਰ ਕੋਈ ਇਹ ਨਾ ਕਹੇ ਕਿ ਕਿਸਾਨ ਜਿਹਨੇ ਟਰਾਲੀ ਤੇ weight ਬਹੁਤ ਜ਼ਿਆਦਾ ਪਾਇਆ, ਤਾਂ weight ਬੜਾ ਜੈਨੂਅਨ ਜਿਹਾ। ਪਰ ਆ ਮੈਨੂੰ ਇੱਕ ਵੀਰ ਇੱਥੇ ਵੀ ਕਹਿੰਦਾ ਸੀ, ਕਹਿੰਦਾ ਕਿ ਯਾਰ ਇਹ ਤਾਂ ਇਦਾਂ ਲੱਗਦਾ ਕਿ ਨਾ ਜਿਹੜੇ ਟੋਏ ਆ ਇਕੱਲੇ ਹੀ ਸਵਾਰੇ ਆ ਤੇ ਉਹਦੇ ਕਰਕੇ ਪ੍ਰੋਬਲਮ ਆ ਗਈ ਆ। ਮੈਂ ਕਿਹਾ ਜ਼ਖਮ ਤਾਂ ਵੀਰੇ ਬਹੁਤ ਪੁਰਾਣੇ ਆ, ਇਹ ਜ਼ਖਮ ਰਿਸਦੇ ਰਹਿੰਦੇ ਆ, ਇਹ ਜ਼ਖਮ ਭਰੇ ਹੀ ਨਹੀਂ। ਤਾਂ ਦੇਖੋ ਆਏ ਦਿਨ ਪ੍ਰੋਬਲਮ ਆਉਂਦੀ ਆ, ਔਰ ਜਿੱਦੇ ਹੀ railway road ਤੇ ਪ੍ਰੋਬਲਮ ਆਉਂਦੀ ਆ, ਹੈਰਾਨ ਵਾਲੀ ਗੱਲ ਇਹ ਆ ਕਿ ਮੈਨੂੰ ਕਾਲ ਆ ਜਾਂਦੀ ਹੈ ਕਿ ਭਾਜੀ ਆ ਜਾਓ, ਟ੍ਰੈਫਿਕ ਲੱਗ ਗਿਆ। ਔਰ ਮੈਂ ਬੜੀ ਵਾਰ ਬੇਨਤੀ ਕਰਦਾ ਉਹਨਾਂ ਕਿ ਮੈਂ ਤਾਂ ਭਰਾ ਇੱਥੇ ਪੈਂਤੀ ਚਾਲੀ ਵੀਡੀਓ ਕਰ ਚੁੱਕਾ, ਹੁਣ ਤਾਂ ਲੀਡਰ ਵੀ ਖਿਜਣ ਲੱਗ ਪਏ, ਕਹਿੰਦੇ ਕਿ railway road ਦੀ ਕਿਉਂ ਵੀਡੀਓ ਕਰਦੇ ਆ। ਮੈਂ ਤਾਂ ਹੁਣ ਇਹ ਮੰਨ ਕੇ ਚੱਲਦਾ ਕਿ ਆਪਾਂ railway road ਨੂੰ railway road ਨਾ ਕਿਹਾ ਕਰੀਏ, ਇਹਨੂੰ Down-Town ਕਿਹਾ ਕਰੀਏ, ਕਿਉਂਕਿ ਲੀਡਰਾਂ ਨੂੰ ਗੁੱਸਾ ਲੱਗਦਾ, ਕਹਿੰਦੇ railway road ਨਾ ਕਹੋ। ਫਿਰ ਆਪਾਂ ਇਸ ਟਾਈਮ Down-Town ਤੇ ਖੜੇ ਆ ਜੀ। ਔਰ ਅਮਰੀਕਾ ਵਾਲਿਆਂ ਨੇ, ਇੰਗਲੈਂਡ ਵਾਲਿਆਂ ਨੇ, ਕੈਨੇਡਾ ਵਾਲਿਆਂ ਨੇ ਇੱਥੇ ਤਰੱਕੀ ਨਹੀਂ ਕਰਾਈ। ਇਹ ਗਲਤੀ ਸਾਰੀ ਅਮਰੀਕਾ, ਕਨੇ- ਕੈਨੇਡਾ, ਇੰਗਲੈਂਡ ਵਾਲਿਆਂ ਦੀ, ਸਾਡੇ ਲੋਕਲ ਲੀਡਰਾਂ ਦੀ ਤਾਂ ਕੋਈ ਗਲਤੀ ਹੈ ਨਹੀਂ। ਲੋਕਲ ਲੀਡਰ ਤਾਂ ਵਿਚਾਰੇ ਚਾਹੁੰਦੇ ਆ ਸੜਕ ਬਣ ਜਾਵੇ, ਸਿਰਫ ਬੁਸ਼ ਨਹੀਂ ਚਾਹੁੰਦਾ, ਸਿਰਫ ਟਰੰਪ ਨਹੀਂ ਚਾਹੁੰਦਾ, ਸਿਰਫ ਟਰੂਡੋ ਨਹੀਂ ਚਾਹੁੰਦਾ, ਉਹ ਨਹੀਂ ਚਾਹੁੰਦੇ ਕਿ ਸੜਕ ਬਣੇ। ਤਾਂ ਇਹ ਗਲਤੀ ਸਾਰੀ ਜਿਹੜੀ ਆ ਅਮਰੀਕਾ, ਕੈਨੇਡਾ, ਇੰਗਲੈਂਡ ਵਾਲਿਆਂ ਦੀ ਆ। Nawanshahr ਦੇ ਲੋਕਲ ਲੀਡਰ ਦੀ ਤਾਂ ਕੋਈ ਗਲਤੀ ਹੈ ਨਹੀਂ, ਉਹ ਤਾਂ ਵਿਚਾਰੇ ਧਰਨਿਆਂ ਤੇ ਬੈਠਣ ਨੂੰ ਤਿਆਰ ਆ, ਭੁੱਖ ਹੜਤਾਲ ਤੇ ਬੈਠਣ ਨੂੰ ਤਿਆਰ ਆ ਕਿ ਸੜਕ ਬਣੇ। ਇਹ ਟਰੰਪ ਹੀ ਨਹੀਂ ਚਾਹੁੰਦਾ ਕਿ ਸੜਕ ਬਣੇ। ਤਾਂ ਲੋਕਲ ਲੀਡਰਾਂ ਨੂੰ ਕੁਝ ਨਹੀਂ ਕਹਿਣਾ ਤੁਸੀਂ, ਜੋ ਕਹਿਣਾ ਟਰੰਪ ਨੂੰ ਕਹੋ, ਉਹਦੀ ਗਲਤੀ ਹੈ ਸਾਰੀ। ਆ ਲਓ ਜੀ, ਦੇਖ ਲਓ, ਫਿਰ ਕਿਸਾਨ ਨੂੰ ਮਾੜਾ ਕਹਿਣਾ ਹੀ ਨਹੀਂ। ਹੁਣ ਉਹਨਾਂ ਨੇ ਤਾਂ ਬੜਾ ਜੈਨੂਅਨ ਜਿਹਾ weight ਪਾਇਆ ਹੋਇਆ, ਸੜਕ ਹੀ ਧਸੀ ਜਾਵੇ ਤਾਂ ਕਿਸਾਨ ਵਿਚਾਰਾ ਕੀ ਕਰੇ? ਠੰਡ ਵਿੱਚ ਕੀ ਠੰਡਾ ਪਾਣੀ ਪੀ ਮਰੇ?
ਔਰ ਮੈਨੂੰ ਤਾਂ ਲੱਗਦਾ railway road ਤੇ ਹੁਣ railway road ਨਾ ਕਹਿ ਕਰੇ, ਰੇਲਵੇ ਟੋਏ ਤੇ ਸਾਨੂੰ ਸਾਈਕਲ ਤੇ ਹੀ ਆਉਣਾ ਚਾਹੀਦਾ, ਕਿਉਂਕਿ ਜਿੱਥੇ ਸਾਈਕਲ ਫਸੇ ਐ ਬੁੱਕਲ ਦੇ ਜ਼ੋਰ ਨਾਲ, ਐ ਕਲਾਵੇ ਦੇ ਜ਼ੋਰ ਨਾਲ ਸਾਈਕਲ ਨੂੰ ਕੱਢ ਕੇ ਰੱਖ ਲਿਆ ਤੇ ਚੱਲ ਭਾਈ ਮੂਹਰੇ। ਔਖਾ ਹੋ ਚੁੱਕਾ ਹੈ ਜੀ ਹੁਣ। ਨਾ ਤਾਂ ਇੱਥੇ ਕੋਈ ਟ੍ਰੈਫਿਕ ਪੁਲਿਸ ਦੀ ਟੀਮ ਹੈ ਅਵੇਲੇਬਲ ਹੈ ਜਿਹੜੇ ਰਸਤੇ ਨੂੰ ਕਲੀਅਰ ਕਰਾਵੇ। ਆਮ ਲੋਕਾਂ ਲਈ ਇਸ ਐਤਵਾਰ ਦਾ ਦਿਨ ਹੁੰਦਾ ਤੇ ਉਹ ਵੀ ਇਦਾਂ ਟ੍ਰੈਫਿਕ 'ਚ ਹੀ ਲੰਘ ਜਾਂਦਾ। ਤਾਂ ਇਹ ਦਿੱਕਤ ਭਰਪੂਰ ਰੋਡ Down-Town, ਇਹਨੂੰ railway road ਨਹੀਂ ਕਹਿਣਾ, ਇਹਨੂੰ Down-Town ਕਹਿਣਾ, ਕਿਉਂਕਿ ਲੀਡਰ ਕਹਿੰਦੇ railway road ਦਾ ਨਾਂ ਨਹੀਂ ਲੈਣਾ, ਇਹਨੂੰ ਕਹਿਣਾ Down-Town ਕੈਨੇਡਾ ਦਾ, ਠੀਕ ਹੈ ਨਾ? ਤੇ ਟਰੂਡੋ ਦੀ ਗਲਤੀ ਹੈ ਸੜਕ ਨਹੀਂ ਬਣੀ, ਨਵੇਂ ਸ਼ਹਿਰ ਦੇ ਲੀਡਰਾਂ ਦੀ ਕੋਈ ਗਲਤੀ ਨਹੀਂ, ਠੀਕ ਹੈ ਨਾ? ਤੇ ਗਾਂਹ ਤੋਂ ਤੁਸੀਂ railway road ਤੇ ਆਉਣਾ, ਏਦਾਂ ਸਾਈਕਲ ਤੇ ਆਉਣਾ ਹੈ। ਦਊਂਗੇ ਮਾੜਾ ਚਲਾਉਣ ਨੂੰ, ਦਊਂਗੇ ਮਾੜਾ ਸਾਈਕਲ ਚਲਾਉਣ ਨੂੰ?
ਬਿਲਕੁਲ ਜੀ ਬਿਲਕੁਲ, ਐਨ ਬਸ ਪੂਰਾ ਨਜ਼ਾਰਾ, ਬਹੁਤ ਜ਼ਿਆਦਾ।
ਕਲਾਸਿਕ ਮੈਨ, ਇਹਦਾ ਮੈਂ ਕਿਹਾ ਫਾਇਦਾ ਆ, ਜੇ ਟੋਏ 'ਚ ਫਸ ਕੇ ਚੱਕ ਕੇ ਕੱਢ ਦਊਂਗੇ।
ਕੱਢ ਤਾਂ ਲਵਾਂਗੇ, ਬਹੁਤ ਵਧੀਆ ਹੈ।
ਹੈਂ, ਬੋਲੋ ਬੋਲੋ, ਸੜਕ ਲੱਭ ਜਾਂਦੀ ਹੈ ਕਿ ਨਹੀਂ?
ਬਸ ਬਾਅਦ ਜੀ ਸੜਕ ਨਹੀਂ ਲੱਭਦੀ, ਟੋਏ ਹੀ ਆ ਸੜਕ ਕਿੱਥੇ ਇੱਥੇ।
ਔਖਾ ਨਾ,
ਕਿੰਨੇ ਸਾਲਾਂ ਤੋਂ ਦੇਖ ਰਹੇ ਆ, ਕੁਛ ਨਹੀਂ
ਆਪਣਿਆਂ ਨੇ ਬੈਰ ਕੱਢਿਆ, ਬਗਾਨਿਆਂ ਨੂੰ ਕੀ ਕਹਿ ਸਕਦੇ ਹੋ?
ਪੂਰਾ।
ਬਗਾਨਾ ਵੈਸੇ ਕਹਾਵਤ ਹੈ, ਕਹਿੰਦੇ ਆਪਣਾ ਮਾਰ ਕੇ ਛਾਵੇਂ ਸਿੱਟਦਾ, ਪਰ ਆਪਣੇ ਨੇ ਤਾਂ ਟੰਗੇ ਪਏ ਆ, ਆਪਣੇ ਨੇ ਟੰਗੇ ਪਏ ਆ, ਬਗਾਨਾ ਹੀ ਸ਼ਾਇਦ ਕੋਈ ਆ ਕੇ ਬਾਂਹ ਫੜੂ। ਤਾਂ ਲਓ ਜੀ, ਆਪਾਂ ਵੀਡੀਓ ਨੂੰ ਇੱਥੇ ਰੈਪ ਅਪ ਕਰ ਦੇਣਾ, ਪਰ ਮੁੱਕ ਦੀ ਗੱਲ ਇਹ ਆ ਕਿ ਇਹ ਰੇਲਵਾ ਟੋਇਆ ਨਹੀਂ ਆ, ਇਹ ਹੈਗੀ Down-Town, ਠੀਕ ਹੈ? ਇਹਨੂੰ ਤੁਸੀਂ Down-Town ਮੰਨਣਾ, Down-Town. ਔਰ ਇਹ ਲੋਕਲ ਲੀਡਰਾਂ ਦੀ ਗਲਤੀ ਨਹੀਂ ਆ, ਇਹ ਟਰੰਪ ਤੇ ਟਰੂਡੋ ਦੀ ਗਲਤੀ ਆ, ਉਹ ਨਹੀਂ ਚਾਹੁੰਦੇ ਕਿ railway road ਬਣੇ। ਬਾਕੀ ਪੈਸੇ ਦੀ ਕਮੀ ਕੋਈ ਨਹੀਂ ਆ, ਪੈਸੇ ਵੀ ਸਾਰੇ ਦੇਣ ਨੂੰ ਤਿਆਰ ਆ, ਬਾਕੀ ਹਿੰਮਤ ਦੀ ਵੀ ਕੋਈ ਕਮੀ ਨਹੀਂ।
ਰੋਜ਼ ਦਾ ਹੀ ਹਾਲ ਹੋ ਗਿਆ ਹੁਣ ਤਾਂ ਇਹ
ਭਾਜੀ ਮੈਂ ਇੱਕ ਗੱਲ ਕਹਿਣਾ ਪਿਆ, ਮੈਂ ਕਹਿਣਾ ਪਿਆ ਇਹ railway road ਨਹੀਂ, ਇਹ Down-Town ਆ।
ਡਾਊਨ। ਹਾਂ,
ਇਹ ਟਰੰਪ ਤੇ ਟਰੂਡੋ ਨਹੀਂ ਚਾਹੁੰਦੇ railway road ਬਣੇ, ਲੋਕਲ ਲੀਡਰ ਤਾਂ ਤਿਆਰ ਆ ਵਿਚਾਰੇ, ਉਹ ਤਾਂ ਭੁੱਖੜ
ਸਹੀ ਗੱਲ ਹੈ ਜੀ, ਬਿਲਕੁਲ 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 ਸਹੀ ਗੱਲ। ਇਹ ਭਾਜੀ ਰੋਜ਼ ਦਾ ਹੀ ਬੁਰਾ ਹਾਲ ਹੋ ਗਿਆ ਇੱਥੇ ਜਨਤਾ ਦਾ। ਕੋਈ ਅੱਜ ਟਰੈਲੀ ਫਸੀ ਆ, ਕੱਲ ਕੁਝ ਹੋਰ ਫਸਿਆ ਸੀ।
ਭਾਜੀ ਪਲਟ ਵੀ ਸਕਦੇ, ਨੁਕਸਾਨ ਹੋ ਸਕਦਾ।
ਹਾਂ ਬਿਲਕੁਲ ਬਿਲਕੁਲ, ਬੁਰਾ ਹਾਲ ਹੀ ਹੈ ਭਾਜੀ। ਇਹਦਾ ਕਰਾਓ ਮਾਰਾ ਕੁਛ ਹੱਲ।
ਚਲੋ ਤੁਹਾਡੀ
ਮਹਾਰਾਜ ਬੇਨਤੀ ਕਰਕੇ, ਅਸੀਂ railway road ਤੇ ਰਹਿਣ ਵਾਲੇ ਬੰਦੇ ਆ, ਇਹਦਾ ਬੇਨਤੀ ਕਰਕੇ ਜਿਹੜਾ ਮਰਜ਼ੀ ਕਰਾ ਦੇਵੇ, ਸਾਨੂੰ ਕਿਸੇ ਨਾਲ ਨਹੀਂ ਹੈਗਾ।
ਇੱਕ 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 ਫਾਇਦਾ ਹੋ ਗਿਆ, ਤੁਹਾਡੀ ਆਫ ਰੋਡਿੰਗ ਹੋ ਗਈ।
ਸਾਡੀ ਆਫਰੋਡਿੰਗ ਬਹੁਤ ਵਧੀਆ ਹੁੰਦੀ ਹੈ ਇੱਥੇ, ਇਹ ਗੱਲ ਸਹੀ ਬਾਤ।
ਠੀਕ ਹੈ ਜੀ, ਥਾਰ ਵਾਲਿਆਂ ਦੀ ਆਫ ਰੋਡਿੰਗ ਹੋਈ ਜਾਂਦੀ ਹੈ, ਪਰ ਬਾਕੀਆਂ ਦਾ ਕੰਮ ਖਰਾਬ ਹੈ। ਲੈ ਉਹਦੀ ਗੱਡੀ ਪਿੱਛੇ ਕੈਲੀਫੋਰਨੀਆ ਲਿਖਿਆ, ਕੈਲੀਫੋਰਨੀਆ, ਵੈਸੇ ਮੈਂ ਜਾਣ ਬੁੱਝ ਕੇ ਕਹਿ ਰਿਹਾ ਕੈਲੀਫੋਰਨੀਆ।
ਤੇ ਲਓ ਜੀ, ਹੁਣ ਆਪਾਂ ਵੀਡੀਓ ਨੂੰ ਐਂਡ ਕਰ ਦਈਏ। ਦੇਖੋ ਚੱਕਾ ਮਿਸ ਮਾਰ ਰਿਹਾ ਬਾਰ-ਬਾਰ, ਇਦਾਂ ਨਹੀਂ ਕਿ ਡਰਾਈਵਰ ਵੀਰ ਨੇ ਟਰੈਕਟਰ ਦੇ ਜਿਹੜਾ ਡਰਾਈਵਰ ਵੀਰ ਆ ਉਹਨੇ ਕੋਸ਼ਿਸ਼ ਨਹੀਂ ਕੀਤੀ, ਚੱਕਾ ਮਿਸ ਮਾਰ ਰਿਹਾ। ਜ਼ਿਆਦਾ ਕੋਸ਼ਿਸ਼ ਕਰੂਗਾ ਟਾਇਰ ਹੋਰ ਧੱਸ ਜਾਣਾ ਤਾਂ ਪਲਟਣ ਦਾ ਖਤਰਾ ਹੁੰਦਾ ਕਿ ਟਰਾਲੀ ਨਾ ਪਲਟ ਜਾਵੇ। ਟਿੱਪਰ ਵੀ ਲੰਘਦੇ ਆ, ਤੁਹਾਨੂੰ ਪਤਾ ਟਿੱਪਰ ਪੁਸ਼ਤ ਪਨਾਹੀ ਬਿਨਾਂ ਨਹੀਂ ਚੱਲਦੇ, ਤਾਂ ਟਿੱਪਰ ਵੀ ਲੰਘਦੇ, ਟਿੱਪਰ ਵੀ ਫਸ ਸਕਦੇ ਭਾਈ, ਆਪਣਾ ਨੁਕਸਾਨ ਹੋਣ ਤੋਂ ਤਾਂ ਬਚਾਓ। ਬਾਕੀ ਕੋਈ ਗੱਲ ਨਹੀਂ, ਅਸੀਂ ਇੱਥੇ ਲਾ ਦੇਣੇ ਹੁਣ। ਉਹ ਕੀ ਹੁੰਦਾ ਕਿ ਗੋਲਕ ਨਹੀਂ ਹੁੰਦੀ, ਕੀ ਕਹਿੰਦੇ ਹੁੰਦੇ ਉਹਨੂੰ, ਦਾਨ ਪਾਤਰ। ਦਾਨ ਪਾਤਰ ਨਹੀਂ ਕਰਾਂਗੇ, ਮਿਹਨਤ ਕਰਕੇ ਕੁਛ ਮਿਹਨਤ ਕਰਾਂਗੇ। ਉਸ ਤੋਂ ਬਾਅਦ ਤਿੰਨ ਲਾਵਾਂਗੇ ਏਦਾਂ ਬਕਸੇ ਜੇ, ਇੱਕ 'ਚ ਲੀਡਰਾਂ ਲਈ ਪੈਸੇ, ਇੱਕ 'ਚ ਅਫਸਰਾਂ ਲਈ ਪੈਸੇ, ਬਾਕੀ ਜਿਹੜੇ ਬਚੇ ਖੁਚੇ ਉਹ railway road ਬਣਾਉਣ ਲਈ। ਛੇਤੀ ਹੀਲਾ ਕਰਾਂਗੇ ਆਪਣੇ ਗੁਰੂ ਜੀ ਨਾਲ ਗੱਲਬਾਤ ਕਰਕੇ। ਗੁਰੂ ਜੀ ਦਾ ਨਾਂ ਨਹੀਂ ਲੈਣਾ, ਨਹੀਂ ਤਾਂ ਗੁਰੂ ਜੀ ਕੋਲ ਲੋਕਾਂ ਨੇ ਪਹੁੰਚ ਜਾਣਾ ਕਿ ਤੁਹਾਡੇ ਚੇਲੇ ਕੁਛ ਨਵਾਂ ਕਾਂਡ ਕਰਨ ਲੱਗੇ ਆ। ਤਾਂ ਉਸ ਤੋਂ ਪਹਿਲਾਂ ਪਹਿਲਾਂ ਹੀ ਇਹ ਨਾ ਹੋਵੇ ਕਿ ਉਹ ਮੋਲਡ ਕਰ ਦਿੱਤਾ ਜਾਵੇ ਸਿਚੁਏਸ਼ਨ ਨੂੰ। ਦਿਖਾਈ ਜਰਾ ਕਿੰਨੇ ਕੁ ਜਣੇ ਦੇਖਦੇ ਆ। ਇਹ ਵੀ ਸਵਾਦ ਲੈਂਦੇ ਘਰ ਬੈਠੇ ਸਾਰੇ, ਹੈ ਇਹ ਵੀ ਰੇਲਵੇ railway road ਦਾ ਸਵਾਦ ਲੈਂਦੇ, ਕਹਿੰਦੇ ਦਿਖਾਈ ਚਲੋ।
ਹੂੰ ਪਤਾ ਲੱਗ ਗਿਆ ਸ਼ਾਮ ਨੂੰ ਲਾਈਵ ਹੋਇਆ ਤਾਂ railway road ਹੀ।
ਹਾਂ ਹੈ
ਪਤਾ ਲੱਗ ਗਿਆ ਸ਼ਾਮ ਨੂੰ ਲਾਈਵ ਹੋਇਆ ਤਾਂ railway road ਹੀ।
ਨਹੀਂ ਦੇਖੋ ਕਿਸੇ ਨਾ ਕਿਸੇ ਦੀ ਜਾਨ ਦਾ ਖੌਅ ਬਣ ਸਕਦਾ। ਆਲੇ ਦਿਖਾ ਸੀ ਕਿੱਡੇ ਡੂੰਘੇ ਡੂੰਘੇ ਆ, ਹੈ ਹਰ ਇੱਕ ਬੰਦਾ ਲੰਘਦਾ ਅੰਦਰੋਂ ਮਨ ਚ ਭਾਫ ਜੀ ਕੱਢਦਾ ਆ। ਹਰ ਇੱਕ ਗੱਡੀ ਦੇ ਨਾ ਐ ਜਦੋਂ ਲੰਘਦੇ ਆ, ਇੱਕ ਵਾਰੀ ਐ ਹੁੰਦੀ ਆ ਬੀਪ, ਜੇ ਮੈਂ ਜਾ ਕੇ ਮਾਈਕ ਮੋਹਰੇ ਕਰ ਦੂੰ ਤਾਂ ਬੀਪ ਲਾਣੀ ਪੈਣੀ ਆ। ਹਰ ਇੱਕ ਬੰਦਾ ਨਾ ਇੱਕ ਵਾਰੀ ਜਦ ਸ਼ੀਸ਼ੇ ਨੂੰ ਐ ਕਰਕੇ ਐ ਕਹਿੰਦਾ, ਉਹ ਤੋਂ ਬਾਅਦ ਭਾਫ ਜੰਮ ਜਾਂਦੀ ਹੈ ਗੱਡੀ ਦੇ ਅੰਦਰ। ਹਰ ਇੱਕ ਬੰਦਾ ਮਨ ਦੀ ਭੜਾਸ ਕੱਢ ਕੇ ਜਾਂਦਾ। ਪਰ ਭੜਾਸ ਕੱਢਣੀ ਕੀਤੇ ਆ ਟਰੰਪ ਤੇ ਤੇ ਟਰੂਡੋ ਤੇ। ਲੋਕਲ ਬਹੁਤ ਚੰਗੇ ਨੇ ਵਿਚਾਰੇ, ਪਤਾ ਕਿੰਨਾ ਦਰਦ ਹੈ ਲੋਕਲ ਲੀਡਰਾਂ ਦੇ ਦਿਲ ਵਿੱਚ, ਚਾਹੇ ਪੁਰਾਣੇ ਚਾਹੇ ਨਵੇਂ, ਚਾਹੇ ਮੌਜੂਦਾ ਸਰਕਾਰ ਚਾਹੇ ਪਿਛਲੀ ਸਰਕਾਰ, ਚਾਹੇ ਮੌਜੂਦਾ ਨੁਮਾਇੰਦੇ, ਸਾਰੇ ਵਿਚਾਰੇ। ਆ ਟੋਏ ਥੋੜੇ ਪਹਿਲਾਂ ਘੱਟ ਡੂੰਘੇ ਸੀ, ਉਹਨਾਂ ਦੇ ਜਦ ਹੰਝੂ ਡਿੱਗਦੇ ਨੇ ਇੱਥੇ ਆ ਕੇ ਤਾਂ ਟੋਏ ਹੋਰ ਡੂੰਘੇ ਹੋ ਜਾਂਦੇ ਆ। ਲੋਕਲ ਲੀਡਰਾਂ ਵਿਚਾਰੇ ਨੂੰ ਕੁਝ ਨਹੀਂ ਕਹਿਣਾ, ਵਿਚਾਰੇ ਕਈ ਕਈ ਦਿਨ ਤਾਂ ਰੋਟੀ ਨਹੀਂ ਖਾਂਦੇ ਇਸੇ ਚੱਕਰ 'ਚ। ਲੋਕਲ ਲੀਡਰ ਵਿਚਾਰੇ ਦੇਵਤਾ ਨੇ ਸਾਡੇ, ਉਹ ਵਿਚਾਰੇ ਇੰਨਾ ਪਰੇਸ਼ਾਨ ਨੇ, ਚਾਹੇ ਐਮਸੀ ਸਾਰੇ, ਚਾਹੇ ਚਾਹੇ ਜਿੰਨੇ ਵੀ ਇੰਚਾਰਜ ਨੇ ਸਾਰੇ ਹੀ। ਠੀਕ ਹੈ ਠੀਕ ਹੈ। ਤਾਂ ਜਿੰਨੇ ਵੀ ਲੋਕਲ ਲੀਡਰ ਨੇ ਵਿਚਾਰੇ ਬਹੁਤ ਪਰੇਸ਼ਾਨ ਨੇ, ਰੋਟੀ ਨਹੀਂ ਖਾਂਦੇ। ਹੁਣ ਕਈਆਂ ਨੇ ਵੀਡੀਓ ਦੇਖ ਕੇ ਘਰ ਕਹਿਣਾ ਮੇਰਾ ਰੋਟੀ ਖਾਣ ਨੂੰ ਜੀ ਨਹੀਂ ਕਰਦਾ, ਘਰਦੇ ਨੇ ਪੁੱਛਣਾ ਕਾਹਤੇ, ਉਹਨੇ ਕਹਿਣਾ ਸੜਕ ਤਾਂ ਬਣਦੀ ਨਹੀਂ ਪਈ, ਟਰੰਪ ਨੂੰ ਕਿਵੇਂ ਮਨਾਵਾਂ, ਟਰੂਡੋ ਨੂੰ ਕਿਵੇਂ ਮਨਾਵਾਂ। ਮਹਿਤਾ ਜੀ ਕੀ ਹਾਲ ਹੈ? ਠੀਕ ਹੈ।
ਹੈ ਆ ਮਹਿਤੇ ਨੇ ਕਹਿਤਾ, ਜੇ ਹੁਣ ਮੈਨੂੰ ਕਿਸੇ ਹੋਰ ਨੇ ਕਿਹਾ ਨਾ, ਮੈਂ ਇੱਥੇ ਬਹਿ ਜਾਣਾ।
ਕਰਾ ਦਿਓ ਹੱਲ। ਇਹ ਭਾਜੀ ਇੱਕ ਅੱਧਾ ਬੰਦਾ ਜਦ ਮੰਨਣਾ ਨਹੀਂ ਤਦ ਹੋਣਾ ਨਾ ਕੰਮ।
ਮਹਿਤਾ ਸਾਹਿਬ, ਦੁਕਾਨਦਾਰੀ ਕਿੰਨਾ ਨੁਕਸਾਨ ਹੁੰਦਾ?
ਬਹੁਤ ਹੀ ਗਾਹਕ ਨਹੀਂ ਆਉਂਦਾ।
ਲੈ ਪੁਲਿਸ ਮੁਲਾਜ਼ਮ ਆ ਗਏ, ਲੀਡਰ ਨਹੀਂ ਆਉਂਦੇ, ਇਹ ਵਿਚਾਰੇ ਕਿੱਥੇ ਕਿੱਥੇ ਜਾਣ। ਲਓ ਜੀ, ਇਹਨਾਂ ਤੱਕ ਖਬਰ ਪਹੁੰਚੀ ਆ, ਇਹ ਆ ਗਏ ਨੇ। ਟ੍ਰੈਫਿਕ ਨੂੰ ਨਿਰਵਿਘਨ ਚਲਾਉਣ ਲਈ ਇਹ ਆ ਗਏ ਨੇ, ਪਰ ਟਰੂਡੋ ਤੇ ਟਰੰਪ ਨਹੀਂ ਆਉਂਦੇ। ਲਓ ਚਲੋ, ਐਟਲੀਸਟ ਪੁਲਿਸ ਤਾਂ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਹੈ ਸ਼ਹਿਰ 'ਚ। ਹਾਂਜੀ ਹਾਂਜੀ ਹਾਂਜੀ। ਲਓ ਜੀ, ਮੈਨੂੰ ਦੱਸੋ, ਲੰਘਦੇ ਵੜਦੇ ਕਿਹੜਾ ਬੰਦਾ ਜਿਹੜਾ ਨਹੀਂ ਪਿੱਟ ਕੇ ਜਾਂਦਾ, ਜਿਹੜਾ ਬੰਦਾ ਨਹੀਂ ਰੋਕ ਕੇ ਜਾਂਦਾ? ਤਾਂ ਪ੍ਰਸ਼ਾਸਨ ਹੁਣ ਆਪਣੇ ਵੱਲੋਂ ਕੋਸ਼ਿਸ਼ ਕਰੇਗਾ ਕਿ ਜਲਦੀ ਟਰਾਲੀ ਨੂੰ ਜਿਹੜੀ ਟੋਏ 'ਚੋਂ ਫਸ ਗਈ ਉੱਥੋਂ ਕੱਢਿਆ ਜਾਵੇ, ਪਰ ਸੜਕ ਨੂੰ ਬਣਾਇਆ ਜਾਵੇ। ਟਰੂਡੋ ਤੇ ਟਰੰਪ ਕਦੋਂ ਕੋਸ਼ਿਸ਼ ਕਰਦੇ ਆ, ਉਹ ਆਉਣ ਵਾਲਾ ਸਮਾਂ ਦੱਸੇਗਾ। ਕਰਦੀ ਹੈ ਜੀ ਰੈਪ। ਲਓ ਜੀ, ਅਫਸਰ ਸਾਹਿਬ ਆਲੇ ਦੁਆਲੇ ਚਾਰ ਵਾਰੀ ਰਾਉਂਡ ਰਾਉਂਡ ਕੱਢ ਲਏ ਆ, ਦੇਖਦੇ ਆ ਕਿੱਥੋਂ ਹੱਥ ਪਾ ਕੇ ਬਾਹਰ ਕੱਢਿਆ ਜਾ ਸਕਦਾ। ਚਲੋ, ਹਰ ਇੱਕ ਬੰਦੇ ਦਾ ਆਪਣਾ ਤਜਰਬਾ ਹੁੰਦਾ, ਹਰ ਇੱਕ ਬੰਦਾ ਆਪਣੇ ਵੱਲੋਂ ਕੋਸ਼ਿਸ਼ ਕਰਦਾ। ਜਿਹੜੇ ਪਹੁੰਚੇ ਨੇ ਉਹਨਾਂ ਦੀ ਸ਼ਲਾਘਾ ਹੈ, ਉਹਨਾਂ ਦੀ ਤਾਰੀਫ ਹੈ। ਜਿਹੜੇ ਦੇਖ ਕੇ ਵੀ ਅਣਦੇਖਾ ਕਰਦੇ ਆ, ਉਹਨਾਂ ਨੂੰ ਫਿਰ ਵੋਟਾਂ 'ਚ ਲੋਕ ਦੱਸੂਗੇ ਅਣਦੇਖਾ ਕਿੱਦਾਂ ਕਰੀਦਾ। ਮੇਰਾ ਖਿਆਲ ਆ ਵੀਰ ਉੱਤਰ ਕੇ ਆ ਗਏ ਨੇ। ਆਓ ਜੀ, ਨਿਸ਼ਕਾਮ ਸੇਵਾ ਵਾਲੇ ਵੀ ਆ ਗਏ ਨੇ। ਆਓ ਵੀਰੇ, ਸਭ ਤੋਂ ਪਹਿਲਾਂ ਤੁਹਾਡੇ ਉਪਰਾਲੇ ਦੀ ਸ਼ਲਾਘਾ ਔਰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।
ਜੀ ਮਿਹਰਬਾਨੀ ਬਾਰੇ ਬਾਕੀ ਹੋਰ ਕਿਆ ਜੀ।
ਠੀਕ ਹੈ ਜੀ।
ਇਹਦਾ ਰੋਡ ਦਾ ਭਾਜੀ ਕੋਈ ਬਾਲੀ ਵਾਰਸ ਹੈ ਨਹੀਂਗਾ। ਉਹ ਰੋਡ ਇੰਨਾ ਟੁੱਟਿਆ ਪਿਆ, ਦੇਖ ਲਓ, ਉਦੋਂ ਪੱਟ ਕੇ ਚਲ ਗਏ ਆ। ਕਿੰਨਾ ਉਦੋਂ ਟ੍ਰੈਫਿਕ ਜਾਮ ਹੋਇਆ, ਕਿੰਨੇ ਲੋਕ ਪਰੇਸ਼ਾਨ ਹੋਏ। ਇੱਥੇ ਡਿੱਗਦੇ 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 ਭਾਜੀ ਬਹੁਤ ਇੱਥੇ ਬੰਦੇ।
ਟਰੱਕ ਵੀ ਕੱਲ ਫਸਿਆ ਵੇ ਤਾਂ ਸਭ ਇੱਧਰ ਆ ਜਾਓ।
ਭਾਜੀ ਰੋਜ਼ ਇੱਥੇ ਕੋਈ ਨਾ ਕੋਈ ਫਸਿਆ ਰਹਿੰਦਾ ਦਿਨੇ, ਜਾਣੀ ਇਹ ਤਾਂ ਲੁਧਿਆਣਾ ਬਣ ਗਿਆ ਲੁਧਿਆਣਾ। ਜਾਣੀ ਲੁਧਿਆਣੇ ਦਾ ਫੇਰ ਵੀ ਰੋਡ ਵਧੀਆ ਆ, ਜਾਣੀ ਲੰਘੀ ਜਾਂਦੇ ਬੰਦੇ। ਇੱਥੇ ਤਾਂ ਡਿੱਗਦੇ ਆ, ਫਸ ਫਸ ਕੇ ਡਿੱਗਦੇ ਆ, ਵੱਜਦੇ ਆ।
ਬੰਦੇ ਇੱਕ ਦੂਜੇ ਵੱਜਦੇ ਆ।
ਹੁਣ ਦੇਖੋ ਕਿੰਨਾ ਰਿਸਕੀ ਕੰਮ ਆ ਕਿ ਪਲਟ ਵੀ ਸਕਦੀ ਆ।
ਅੱਛਾ, ਇੱਕ ਗੱਲ ਇਹ ਦੇਖੋ, ਟਰਾਲੀ ਦੇ ਟਰਾਲੀ ਦੇ weight ਜ਼ਿਆਦਾ ਨਹੀਂ ਆ, ਇਹ ਵੀ ਨਹੀਂ ਕਹਿ ਸਕਦੇ, ਅੰਡਰਲੋਡ ਇਹ ਤਾਂ।
ਇਹ ਅੰਡਰਲੋਡ ਹੀ ਆ ਇਹਦਾ ਜੀ, ਅੰਡਰਲੋਡ ਵਾ। ਇਹ ਉਦੋਂ ਪੱਟ ਕੇ ਗਏ ਆ, ਉਦੋਂ ਕੋਈ ਇਹਦੀ ਹੈ ਨਹੀਂ ਨਪਾਈ ਜਾਂ ਕੁਝ ਵੀ ਆ।
ਅੱਛਾ, ਇੱਕ ਇੱਕ ਸਵਾਲ ਹੈ, ਲੀਡਰ ਕਹਿੰਦੇ railway road ਦੀ ਗੱਲ ਨਾ ਕਰੋ। ਮੈਂ ਕਿਹਾ ਆਪਾਂ ਇਹਦਾ ਨਾਂ Down-Town ਰੱਖ ਦਈਏ। ਕੈਨੇਡਾ ਦਾ Down-Town ਤੇ ਟਰੂਡੋ ਨਹੀਂ ਬਣਨ ਦਿੰਦਾ ਇਹਨੂੰ।
ਬਾਬਾ ਇਦਾਂ ਹੀ ਇਦਾਂ ਹੀ ਆ ਜੀ। ਉਹ ਦੇਖ ਲਓ ਤੁਸੀਂ ਰਵਿਦਾਸ ਮਹੱਲਾ ਆ, ਉਹ ਰੋਡ ਦੇਖ ਲਓ, ਉਹ ਵੀ ਦੇਖ। ਨਹੀਂ ਉਹ ਬਣੂਗਾ ਭਾਜੀ, ਬਣੂਗਾ ਤਾਂ ਸਹੀ, ਪਰ ਇਹ ਤਾਂ ਕੋਈ ਇਹਦੀ ਸਾਰੇ ਹੀ ਨਹੀਂ ਲੈਂਦਾ। ਆ ਇੰਟਰਲੌਕ ਦੇਖ ਲਓ, ਆ ਲੋਕ ਘਰਾਂ ਨੂੰ ਲੈ ਗਏ ਚੱਕ ਕੇ ਇੰਟਰਲੌਕ ਆਪੇ ਲਾਉਣ ਲੱਗ ਪਏ ਆ।
ਅੱਛਾ, ਐਮਪੀ ਐਮਪੀ ਨਹੀਂ, ਜਿਹੜੇ ਕੰਗ ਸਾਹਿਬ ਆ, ਮੇਰੇ ਚੈਨਲ ਤੇ ਮੈਂ ਉਹਨਾਂ ਨਾਲ ਇੰਟਰਵਿਊ ਕੀਤੀ ਸੀ। ਮੈਂ ਕਿਹਾ ਜੀ railway road, ਇਹ ਪਤਾ ਕਿੱਦਾਂ ਕਹਿੰਦੇ, ਦੇਖੋ ਬਣਾ ਦਿਆਂਗੇ, ਬਣਾ ਦਿਆਂਗੇ।
ਵਾ ਬਣਨਾ ਨਹੀਂ ਹੈਗਾ, ਗੱਲਾਂ 'ਚ ਬਣਦਾ ਆ, ਗੱਲਾਂ 'ਚ ਹੀ, ਉਦਾਂ ਕੋਈ ਨਹੀਂ ਇਹਨੂੰ ਪੁੱਛਦਾ ਹੈਗਾ।
ਹੈਂ,
ਆ ਜਿੱਦਾਂ ਚਿੱਕੜ ਹੋ ਜਾਂਦਾ, ਮੈਂ ਕਹਿੰਦਾ ਬੁਰਾ ਹਾਲ ਹੋ ਜਾਂਦਾ।
ਧੰਦੇ ਦੁਕਾਨਦਾਰ ਹੈ ਨਾ।
ਟਿੱਪਰ ਸਵੇਰ ਨੂੰ ਕਹਿੰਦੇ ਟਿੱਪਰ ਬੰਦ, ਕੌਣ ਕਹਿੰਦਾ ਟਿੱਪਰ ਬੰਦ ਆ? ਸਵੇਰ ਨੂੰ ਤੜਕੇ ਤਿੰਨ ਵਜੇ ਆ ਕੇ ਦੇਖੋ, ਇਹ ਤੇ ਲਾਈਨ ਲੱਗੀ ਹੁੰਦੀ ਟਿੱਪਰਾਂ ਦੀ ਲਾਈਨ।
ਆ ਰਾਹੋਂ ਰੋਡ ਭਾਜੀ ਇਹ ਤਾਂ ਟੁੱਟਿਆ ਪਿਆ, ਇੱਥੇ ਇੰਨੇ ਐਕਸੀਡੈਂਟ ਹੁੰਦੇ ਆ ਗੱਲਾਂ ਸਾਰੇ ਸਾਰੇ ਭਾਜੀ।
ਕਰਿਆਮ ਰੋਡ, ਗੜ੍ਹਸ਼ੰਕਰ ਰੋਡ,
ਸ਼ਹਿਰ ਦਾ ਸੱਤਿਆਨਾਸ਼ ਹੋਇਆ ਪਿਆ, ਸ਼ਹਿਰ ਦਾ ਸੱਤਿਆਨਾਸ਼, ਕੋਈ ਬਾਲੀ ਵਾਰਸ ਨਹੀਂ ਹੈਗਾ।
ਬਾਲੀ ਵਾਰਸ ਕੋਈ ਨਹੀਂ, ਕਿਸੇ ਲੀਡਰ ਤੋਂ ਕੋਈ ਉਮੀਦ?
ਬਸ ਵੋਟ ਵੋਟਾਂ ਨੂੰ ਸਾਰਿਆਂ ਨੇ ਆ ਜਾਣਾ ਆ, ਜਦੋਂ ਵੋਟਾਂ ਪੈਣੀਆਂ ਉਦੋਂ ਅਸੀਂ ਆਹ ਕਰ ਦੇਣਾ, ਆਹ ਕਰ ਦੇਣਾ, ਕੁਝ ਨਹੀਂ ਹੈਗਾ।
ਕੋਈ ਖਬਰ ਲੈਣ
ਬਸ
ਵੋਟਾਂ ਜਦੋਂ ਆਣੀਆਂ ਘਰ ਦੇ ਪੈਸੇ ਨਾ ਬਣਾਉਣ ਨੂੰ ਕਹਿਣਾ, ਉਹ ਨਹੀਂ ਘਰੋਂ ਪੈਸੇ ਲਾ ਦਾਂਗੇ।
ਬਸ ਬਸ ਇਹ ਕੁਝ ਨਹੀਂ ਆ, ਦੁਕਾਨਦਾਰ ਵੀ ਨਹੀਂ ਬੋਲਦੇ ਹੈਗੇ ਜੀ ਜਿਹਨਾਂ।
ਅਸਲ 'ਚ ਗੱਲ ਪਤਾ ਕੀ ਹੈ, ਆਪਣੇ ਲੋਕ ਏਕਾ ਕਰਕੇ
ਗਾਹਕ ਆ ਕੇ ਨਹੀਂ ਆਈ ਗਾਹਕ ਆ ਕੇ ਆ ਜੀ।
ਨਹੀਂ ਨਹੀਂ ਸਰ ਸਰਦਾਰ ਜੀ ਪਤਾ ਕੀ ਕਰ ਰਹੇ ਮਹਿਤਾ ਸਾਹਿਬ, ਜੇ ਲੋਕਾਂ ਦਾ ਏਕਾ ਹੋਵੇ ਨਾ, ਇਹਨਾਂ ਨੂੰ ਹੁਣੇ ਕਹਿ ਦੇਣ ਕਿ ਮੁੜ ਕੇ ਸਤਾਈ 'ਚ ਸਾਡੇ ਘਰ ਨਾ ਢੁਕਿਓ।
ਹਾਂ, ਆ ਜਿਹੜੇ ਦੁਕਾਨਾਂ ਵਾਲੇ ਆ, ਅਸਲ ਇਹਨਾਂ ਨੂੰ ਚਾਹੀਦਾ ਆ ਏਕਾ ਹੋਵੇ, ਇਹ ਬਣ ਜਾਵੇ।
ਦੁਕਾਨਦਾਰ ਭਰਾ ਨਹੀਂ ਇਕੱਠੇ ਹੁੰਦੇ ਪਏ।
ਦੁਕਾਨਦਾਰ ਇਕੱਠੇ ਨਹੀਂ ਹੁੰਦੇ, ਸਹੀ ਗੱਲ ਵਾ। ਉਦੋਂ ਥੋੜਾ ਜਿਹਾ ਇਕੱਠੇ ਹੋਏ ਸੀਗੇ, ਇੰਟਰਲੋਕ ਆ ਕੇ ਰੱਖ ਹੋ ਗਏ, ਉਸ ਤੋਂ ਬਾਅਦ ਕਿਸੇ ਨੇ ਪੁੱਛਿਆ ਨਹੀਂ, ਉਹ ਏਦਾਂ ਹੀ ਪਏ ਰਹਿ ਗਏ।
ਕੋਈ ਆਵਾਜ਼ ਚੁੱਕਣ ਵਾਲਾ
ਏਕਾ ਹੋਣਾ ਚਾਹੀਦਾ, ਏਕਾ।
ਅਸਲ 'ਚ ਤਾਂ ਕੱਲੇ ਕੱਲੇ ਮਿਲ ਕੇ ਮੁੜ ਕੇ ਡਰਾ ਲਿਆ ਜਾਂਦਾ ਕਿ ਉਹ ਮੰਨ ਗਿਆ, ਉਹ ਮੰਨ ਗਿਆ, ਤੂੰ ਮੰਨ।
ਉਹ ਉਧਰ ਪ੍ਰਿਥਵੀ ਰਾਜ ਨੇ ਮਰਨ ਵਰਤ ਰੱਖਿਆ ਸੀ, ਉਹ ਲੈ ਉਹ ਹੋ ਗਿਆ ਕੰਮ। ਉਹ ਏਕਾ ਆ ਹੁਣ, ਅਜੇ ਸਾਡੇ ਏਕਾ ਹੈ ਨਹੀਂ ਲੋਕਾਂ ਦੇ ਇੱਥੇ।
ਡੱਲੇਵਾਲ ਸਾਹਿਬ ਨੇ ਦੇਖੋ ਰੱਖਿਆ
ਹਾਂ, ਜਾਣੀ ਥੋੜਾ ਜਿਹਾ ਕਰਨਾ ਹੀ ਪੈਂਦਾ, ਏਕਾ ਰੱਖਣੇ ਪੈਂਦਾ ਆ, ਵਿਸ਼ਵਾਸ ਥੋੜਾ ਜਿਹਾ ਹੋਊਗਾ ਵੀ ਲੈ ਵੀ ਹੋਊਗਾ ਇੱਕ ਨਾ ਇੱਕ ਅੱਧੇ ਦਿਨ।
ਏਕਾ ਏਕਾ। ਯਾਰ ਸਰਦਾਰ ਜੀ ਕੋਈ ਨਾਲ ਨਾ ਖੜੇ, ਆਪਣੇ ਆਪ ਤੇ ਵਿਸ਼ਵਾਸ ਤਾਂ ਰੱਖੋ, ਆਪਣੇ ਆਪ ਤੇ ਤਾਂ ਰੱਖੋ।
ਬਸ ਬਸ ਉਹ ਵੀ ਹੈ ਨਹੀਂ ਇਹਨਾਂ ਨੂੰ। ਉਹ ਕਹਿੰਦੇ ਕੋਈ ਗੱਲ ਨਹੀਂ, ਮੋਹਰੇ ਨਹੀਂ ਆਣਾ ਚਾਹੁੰਦਾ ਕੋਈ, ਸਾਰੇ ਬੰਦੇ ਨਾ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਜੁੜੇ ਹੋ ਆ। ਉਹ ਕਹਿੰਦਾ ਮੈਂ ਨਾ ਯਾਰ ਉਹਦੇ ਬਾਰੇ ਬੋਲਣਾ,
ਆ ਵੀ ਪੁਆਇੰਟ ਆ, ਜੇ ਕੋਈ ਬੰਦਾ ਤੁਰਦਾ ਤਾਂ ਦੂਜੇ ਪਾਰਟੀ ਵਾਲੇ ਕਹਿੰਦਾ ਤੂੰ ਰੁਕ ਜਾ, ਹਾਂ ਮੈਂ ਬਣਾਉਂਗਾ।
ਰੁਕ ਜਾ। ਸਹੀ ਨਹੀਂ ਗੱਲ ਇਹ? ਹਾਂ, ਇਹ ਕੋਈ ਨਾ ਕੋਈ ਕਿਸੇ ਪਾਰਟੀ ਨਾਲ ਜ਼ਰੂਰ ਰਿਲੇਟਿਵ ਆ, ਜੁੜਿਓ ਆ। ਉਹ ਅਗਲਾ ਕਹਿੰਦਾ ਕੋਈ ਮੋਹਰੇ ਨਹੀਂ ਆਉਣਾ ਚਾਹੁੰਦਾ। ਜਦ ਜਿੰਨਾ ਚਿਰ ਬਸ ਜਿੰਨਾ ਚਿਰ ਮੋਹਰੇ ਨਹੀਂ ਕੋ ਆਉਂਦਾ, ਉਨਾ ਚਿਰ ਬਣੂਗਾ ਗਿਆ ਕੁਝ ਨਹੀਂ ਬਣਨਾ ਉਨਾ ਚਿਰ।
ਅਗਲਾ ਕਹਿੰਦਾ ਇਹਦੇ ਸਿਰ ਸਿਹਰਾ ਨਾ ਸੱਜਵੇ, ਮੈਂ ਹੀ
ਇਹ ਸਾਡੇ ਵਰਗੇ ਲੋਕ ਮੋਹਰੇ ਆਊਗੇ ਤਾਂ ਕਿਆ ਹੋਣਾ, ਕੱਖ ਨਹੀਂ ਹੋਣਾ। ਸਾਡੇ ਮਗਰ ਕਿਹਨੇ ਤੁਰਨਾ ਆ?
ਤੇ ਤੋਰਾਂਗੇ, ਐਦਾਂ ਦੀ ਗੱਲ ਨਹੀਂ, ਮਹਾਰਾਜ ਦੀ ਬਖਸ਼ਿਸ਼ ਚਾਹੀਦੀ ਹੈ, ਤੋਰ ਲਾਂਗੇ, ਦੁਨੀਆ ਤੋਰਾਂਗੇ, ਮਗਰ
ਹਾਂ, ਠੀਕ ਨਹੀਂ ਜੀ। ਹੁਣ ਅਸੀਂ ਤਾਂ ਚਲੋ ਬੋਲਦੇ ਆ, ਲੋਕ ਤਾਂ ਡਰਦੇ ਆਉਂਦੇ ਹੀ ਨਹੀਂ, ਜਿਨ੍ਹਾਂ ਦੀਆਂ ਦੁਕਾਨਾਂ ਆ, ਲੱਖਾਂ ਲੱਖਾਂ ਰੁਪਇਆ ਲਾਇਆ ਆ।
ਦੂਰੋਂ ਹੀ ਐ ਦੂਰੋਂ ਹੀ ਐ ਕਰੀ ਜਾਂਦੇ ਆ।
ਹਾਂ, ਆ ਕਿਰਾਇਆ ਦੇਖ ਲਓ, ਲੱਖ ਲੱਖ ਰੁਪਇਆ ਦਿੰਦੇ ਲੋਕ, ਪਰ ਆ ਕੇ ਕਿਸੇ ਨੇ ਨਹੀਂ ਕਹਿਣਾ, ਸ਼ੀਸ਼ੇ ਟੁੱਟ ਜਾਣੇ ਕਿਸੇ ਨੇ ਨਹੀਂ ਕਹਿਣਾ। ਅਗਲਾ ਕਹਿੰਦਾ ਕੋਈ ਗੱਲ ਨਹੀਂ, ਬਾਕੀਆਂ ਦੇ ਨਾਲ ਹੀ ਆ ਸਾਰਿਆਂ ਦੇ। ਠੀਕ ਹੈ ਜੀ।
ਉਹ ਉਹ ਗੱਲ ਨਹੀਂ, ਕਹਿੰਦੇ ਕਿ ਸਾਡੇ ਤੋਂ ਟੈਕਸ ਵੀ ਲੈ ਲਓ, ਆ ਪਟੇ ਪਹਿਲਾਂ ਮੇਰੇ ਮਾਰ ਦੋ, ਮੈਨੂੰ ਕਾਹਲੀ ਆ। ਹੈ
ਆ ਐਨੇ ਐਨੇ ਜੀ ਦੇਖੋ, ਲੋਕਾਂ ਕੋਲ ਗੱਡੀਆਂ ਵਾਲਿਆਂ ਕੋਲ ਟੈਕਸ ਲੈਂਦੇ ਆ, ਟੂਲ ਟੈਕਸ ਲੈਂਦੇ ਆ। ਆ ਰੋਡ ਦਾ ਦੇਖ ਲਓ ਕਿਆ ਹਾਲ ਆ, ਆ ਰੋਡ ਦੇ ਦੇਖ ਲਓ ਰਾਜਾ ਜੀ, ਆਹ ਦੇਖ ਲਓ ਗੱਡੀਆਂ ਵਾਲੇ ਵਿਚਾਰੇ ਪਰੇਸ਼ਾਨ ਹੀ ਆ। ਆ ਕਿੰਨਾ ਆ ਖਰਾਬ ਹੋਏ ਅਗਲੇ, ਇਹ ਪਲਟ ਵੀ ਸਕਦੀ ਸੀਗੀ,
ਉਹ ਦੋ ਕੁ ਵਾਰੀ ਹੋਰ ਐਕਸੀਲੇਟਰ ਦੇ ਦੇਵੇ, ਚੱਕਾ ਕਸਾ ਦੇ ਬਾੜੇ।
ਉੱਥੇ ਪਲਟੀ ਸੀਗੀ ਇੱਕ ਵਾਰੀ ਪੁਲ ਦੇ ਥੱਲੇ ਗੱਡੀ, ਟਰੈਲੀ ਟਰੈਲੀ ਪਲਟ ਗਈ ਸੀ।
ਅਸੀਂ ਵੀਡੀਓ ਬਣਾਈ ਆ।
ਇਦਾਂ ਹੀ ਇੱਥੇ ਪਲਟਣੀ ਥੋੜੇ ਹਨਾ ਇਸ ਤੋਂ ਆ
ਮੈਡਮ ਵੀ ਆਏ ਨੇ, ਮੈਡਮ ਦੇਣਾ ਕੋਈ ਵਿਚਾਰ? ਚਲੋ ਠੀਕ ਹੈ। ਆ ਤੁਹਾਡਾ ਕੋਈ ਵਿਚਾਰ ਜੀ?
ਨਾ।
ਸਾਡਾ ਵਿਚਾਰ ਆਹੀ ਆ ਜੀ, ਪਹਿਲਾਂ ਇਹਨਾਂ ਨੇ ਸੜਕ ਬਣਾਈ ਸੀ ਅੰਗ- ਅੰਗਦ ਉਹਨਾਂ ਨੇ, ਉਹ ਸਿਰਫ ਮਹੀਨਾ ਕੁ ਹੀ ਚੱਲੀ ਸੀਗੀ, ਮਹੀਨਾ ਕੁ ਹੀ ਬਣੀ ਸੀਗੀ ਇਹ ਸੜਕ।
ਬਣੀ ਸੀ ਬਣੀ ਸੀ
ਇਹ ਬਣੀ ਬਣੀ ਨੂੰ ਬਣਨ ਨੂੰ ਲੱਗ ਗਿਆ ਸੀ ਛੇ ਮਹੀਨੇ।
ਇਹ ਛੇ ਮਹੀਨੇ ਲਾਏ ਲੱਗ ਗਏ ਸੀਗੇ ਤੇ ਬਸ ਟੁੱਟਣ ਨੂੰ ਦੇਖ ਲੈ ਕਿੱਦਾਂ ਲੱਗੇ ਸੀਗੇ।
ਟੁੱਟਣ ਛੇ ਹਫ਼ਤੇ ਲੱਗੇ ਕਿ ਨਹੀਂ?
ਹਾਂ, ਬਸ ਦੋ ਮਹੀਨਿਆਂ 'ਚ ਸਾਰੀ ਸੜਕ ਹੀ ਟੁੱਟ ਗਈ ਸੀਗੀ।
ਛੇ ਹਫ਼ਤੇ ਨਹੀਂ ਲੱਗੇ ਮਤਲਬ।
ਹਾਂ, ਛੇ ਹਫ਼ਤੇ ਲੱਗੇ ਸੀਗੇ ਬਸ ਇਹੀ ਵਿਚਾਰ ਹੈ।
ਕਿਹੜੀ ਕੰਟਰੀ ਤੋਂ ਆਏ ਤੁਸੀਂ? ਕਿਹੜੀ ਕੰਟਰੀ?
ਇਹੀ ਨਵੇਂ ਸ਼ਹਿਰ ਦੇ ਹੀ ਅਸੀਂ ਲੋਕਲ ਹੀ।
ਅੱਛਾ, ਤੁਸੀਂ ਨਾਨਤਿਆਂ ਨੂੰ ਤੇ ਆਏ ਛੱਡੀਆਂ ਟੋਪੀ ਥੱਲੇ, ਮੈਂ ਕਿਹਾ ਬਾਹਰੋਂ ਆਏ ਆ।
ਹਾਂ, ਨਹੀਂ ਨਹੀਂ, ਹਾਂ ਲੋਕਲ ਹੀ ਆ।
ਲੋਕਲ ਹੀ ਆ। ਫਿਰ ਲੋਕਲ ਨੂੰ ਤਾਂ ਪਤਾ ਕਿ ਦਿੱਕਤ ਕਿੰਨੀ ਆਉਂਦੀ ਹੈ।
ਹਾਂ, ਬਹੁਤ ਜ਼ਿਆਦਾ ਸੀ। ਮੈਂ ਮੈਂ- ਨਹੀਂ, ਮੇਰੀ ਵੀ ਇੱਦਾਂ ਦੁਕਾਨ ਸੀਗੀ ਇੱਥੇ railway road ਤੇ, ਚਾਹ ਦੀ ਦੁਕਾਨ ਸੀਗੀ।
ਮੈਂ ਸਰਦਾਰ ਜੀ ਨਾਲ ਗੱਲ ਕਰਦਾ ਸੀ,
ਮੇਰੀ ਗੱਡੀ ਦੇ ਮੂਹਰੇ ਟਰਾਲਾ ਪਲਟ ਗਿਆ ਸੀ, ਮੇਰੀ ਦੁਕਾਨ ਢਿੱਟ ਗਈ ਸੀਗੀ, ਤੁਹਾਨੂੰ ਪਤਾ? ਤੁਸੀਂ ਉਦੋਂ ਵੀ ਆਏ ਸੀਗੇ,
ਆਏ ਸੀਗੇ ਸੂਰੀ ਸਾਹਿਬ, ਆਏ ਸੀ ਤੁਸੀਂ।
ਆਇਆ ਸੀ ਮੈਂ
ਆਏ ਸੀਗੇ ਤਾਂ ਪੂਰਾ ਮੇਰੀ ਦੁਕਾਨ ਹੀ ਖਤਮ ਹੋ ਗਈ ਸੀਗੀ ਉਹ।
ਮੈਂ ਹੀ ਤਾਂ ਉੱਥੇ ਖੜ ਕੇ ਵੀਡੀਓ ਕੀਤੀ ਸਭ ਤੋਂ ਪਹਿਲਾਂ,
ਹਾਂ, ਮੇਰੀ ਦੁਕਾਨ ਹੀ ਖਤਮ ਹੋ ਸੀ, ਸਾਰਾ ਟਰਾਲਾ ਹੀ ਮੇਰੀ ਦੁਕਾਨ ਦੇ ਉੱਪਰ ਡਿੱਗਿਆ ਸੀਗਾ।
ਮੈਂ ਤਾਂ ਵੀਡੀਓ ਕੀਤੀ ਸੀ।
ਹਾਂ ਹਾਂ, ਬਸ।
ਇਹ ਹਾਦਸਾ ਜਦੋਂ ਹੁੰਦਾ ਨਹੀਂ ਕੋਈ ਨਾ ਕੋਈ, ਉਦੋਂ ਤੱਕ ਇੱਥੇ ਕਿਸੇ ਨੇ ਨਹੀਂ ਰੋਕਿਆ।
ਨਹੀਂ ਨਹੀਂ, ਜਦੋਂ ਹਾਦਸਾ ਹੁੰਦਾ ਉਦੋਂ ਆਉਂਦੇ ਆ, ਮੀਡੀਆ ਸਾਰਾ ਆ ਜਾਵੇ, ਅਸੀਂ ਚੱਲੇ ਆ, ਲੋਕਾਂ ਨੂੰ ਪਤਾ ਲੱਗ ਜੇ ਮੈਂ ਹਾਲ ਪੁੱਛਣ ਆਇਆ।
ਚੱਲੇ ਆ
ਹਾਂ ਹਾਂ, ਗੱਲਬਾਤ ਸੀਗੀ ਹੈ।
ਬਸ, ਉਸ ਤੋਂ ਬਾਅਦ ਕੁਝ ਨਹੀਂ ਹੈਗਾ।
ਨਹੀਂ ਆ, ਫਿਰ ਕੋਈ ਨਹੀਂ ਪੁੱਛਦਾ।
ਕਰਾ ਦਿਆਂਗੇ, ਕਰਾ
ਹੂੰ, ਕਰਾ
ਨਹੀਂ ਆ ਦੇਖ ਲਓ,
ਦੇ, ਆ ਕੀ ਕਰਾ ਦਿਆਂਗੇ, ਕਿਹੜੀ ਗੱਲ
ਦਿਆਂਗੇ।
ਆ ਟਰੈਲੀਆਂ ਲਿਆ ਲਿਆ ਸਟਾਈ ਜਾਂਦੇ ਕਚਰੇ ਦੀਆਂ, ਪਰ ਜਾਣੀ ਇਹਨੂੰ ਬਣਾਉਣ ਕੋਈ ਨਹੀਂ ਆਉਂਦਾ, ਬਣਾਉਣ ਕੋਈ ਨਹੀਂ।
ਹੈ, ਕਰਾ ਦਿਆਂਗੇ, ਕਿੱਡੀ ਗੱਲ ਹੈ, ਕਰਾ ਦਿਆਂਗੇ।
ਹਾਂ, ਦੇਖ ਬਸ
ਐ
ਬਸ ਗੱਲਾਂ ਨਾਲ ਹੀ ਆ, ਗੱਲਾਂ ਨਾਲ ਹੀ ਆ,
ਉਹ ਕਹਿੰਦਾ ਜਦ ਗੱਲਾਂ ਨਾਲ ਕੜਾਹ ਬਣਾਉਣਾ, ਕੇ ਰੱਜ ਕੇ ਪਾ,
ਬਸ ਬਸ ਗੱਲਾਂ ਨਾਲੇ ਬਣਨਾ ਜੀ, ਇਹ ਗੱਲਾਂ ਨਾਲੇ, ਉਦਾਂ ਉਦਾਂ ਕੁਝ ਨਹੀਂ ਬਣਿਆ।
ਰੱਜ ਰੱਜ ਕੇ ਕੇ ਪਾਉ।
ਆ ਇੰਟਰਲੋਕ ਮੈਂ ਕਹਿੰਦਾ ਦੁਕਾਨਦਾਰਾਂ ਨੇ ਵਿਚਾਰਿਆਂ ਨੇ ਆਪੇ ਵਿਛਾ ਲਿਆ ਮੂਹਰੇ ਜਾ ਕੇ ਆਪਣੇ।
ਕੀ ਕਰਨੀ,
ਕੀ ਕਰ
ਪੈਸਾ ਫੇਰ ਕਹਿਣਾ ਪੈਸਾ ਅਸੀਂ ਇੰਨਾ ਲਾਤਾ, ਇੰਨਾ ਲਾਤਾ, ਉਹ ਕਿੱਥੇ ਲਾਇਆ?
ਦੁਕਾਨਦਾਰ ਤੰਗ ਬਹੁਤ, ਪਰ ਆਪਣੇ ਸ਼ਹਿਰ ਦੇ।
ਨਹੀਂ, ਉਹ ਤਾਂ ਮੈਂ ਕਹਿੰਦਾ ਭਗਵੰਤ ਮਾਨ ਜੀ ਕਹਿੰਦੇ ਹੈਗੇ ਆ ਅਸੀਂ ਆਹ ਕਰ ਦਿੱਤਾ, ਅਸੀਂ ਆਹ ਕਰ ਦਿੱਤਾ ਹੈਗਾ। ਇਹ ਸੜਕ ਤੇ ਸੜਕ ਦਾ ਤਾਂ ਇਹਨਾਂ ਨੇ ਕੁਝ ਨਹੀਂ ਕੀਤਾ ਹੈਗਾ।
ਅੱਛਾ, ਇਹ ਉਹ ਸੜਕ ਹੈ ਸਾਡੇ ਵੱਲੋਂ ਖਬਰਾਂ ਲਾਉਣ ਤੋਂ ਬਾਅਦ ਵਿਧਾਨ ਸਭਾ 'ਚ ਮੌਜੂਦਾ ਐਮਐਲਏ ਸਾਹਿਬ ਨੇ ਵੀ ਆਵਾਜ਼ ਚੱਕੀ ਆ, ਭਾਵੇਂ ਜ਼ੀਰੋ ਵਾਰ 'ਚ ਚੱਕੀ ਆ, ਪਰ ਵਿਧਾਨ ਸਭਾ 'ਚ ਇਹ ਮਸਲਾ ਗੂੰਜਿਆ, ਫਿਰ ਵੀ ਕੋਈ ਗੌਰ ਨਹੀਂ।
ਹਾਂ ਹਾਂ, ਫੇਰ ਦੇਖ ਲਓ, ਸੜਕ ਨਹੀਂ ਇਹ ਬਣੀ ਹੈਗੀ।
ਇਹ ਕੁਝ ਨਹੀਂ ਗੌਰ ਹੋਣੀ, ਇਹ ਨਹੀਂ ਬਣਨੀ ਹੈਗੀ, ਏਦਾਂ ਹੀ ਰਹਿਣੀ ਆ। ਇਹ ਟੋਏ ਪੂਰਦਿਆ ਕਰਨੇ ਉਹਨਾਂ ਨੇ ਬਸ ਮੌਕੇ ਤੇ ਆ ਕੇ। ਇਹ ਹੁਣ ਉਹ ਪੁਲਿਸ ਵਾਲੇ ਵਿਚਾਰੇ ਲੱਗੇ ਹੋਏ ਆ ਜ਼ੋਰ ਲਾਉਣ, ਹੈਂ, ਆਪਣੇ ਕੋਸ਼ਿਸ਼ ਕਰਦੇ ਆ।
ਪੁਲਿਸ ਵਾਲੇ ਆਪਣੇ ਵੱਲੋਂ ਵਿਚਾਰੇ ਮਿਹਨਤ ਕਰ ਰਹੇ ਆ, ਚਲੋ ਐਟਲੀਸਟ ਉਹ ਤਾਂ ਆਪਣਾ
ਉਹ ਆਪਣਾ ਫਰਜ਼ ਨਿਭਾ ਰਹੇ ਆ।
ਉਹ ਨਾ ਜੇ ਕਰੂਗੇ,
ਫਰਜ਼ ਨਿਭਾ ਰਹੇ ਆ।
ਹਾਂ
ਉਹ ਵਿਚਾਰਿਆਂ ਦੇ ਉੱਤੇ ਵੀ ਗੱਲ ਆਉਂਦੀ ਆ ਨਾ, ਉਹ ਵੀ ਹੁਣ ਕਿਆ ਕਰਨ ਵਿਚਾਰੇ, ਉਹਦਾ ਆਪਣਾ ਫਰਜ਼ ਉਹ ਵੀ ਵਿਚਾਰੇ ਹੁਣ ਪੂਰਾ ਕਰਦੇ ਆ।
ਉਹਨੇ ਤਾਂ ਟ੍ਰੈਫਿਕ ਨੂੰ ਨਿਰਵਿਘਨ ਰੱਖਣਾ ਨਾ।
ਸਾਹਿਬ ਜੀ ਖੜੇ ਆ ਜਾ।
ਮੈਂ ਹੁਣ ਖੜਨਾ ਨਹੀਂ ਜੀ, ਮੈਂ ਬਹਿ ਜਾਣਾ ਇੱਥੇ ਹੁਣ, ਕਿਉਂਕਿ ਲੋਕ, ਕਿਉਂਕਿ ਜਿਹੜੇ ਆਮ ਪਬਲਿਕ ਹੈ ਨਾ, ਦਿਹਾੜੀ 'ਚ ਮੈਨੂੰ ਪੱਚੀ ਤੀਹ ਵਾਰ ਗੱਲਬਾਤ ਜੇ ਕਿਸੇ ਨਾਲ ਹੁੰਦੀ ਹੈ ਜਾਂ ਮੈਸੇਜ ਆਉਂਦੇ ਆ ਜਾਂ ਕਾਲ ਆਉਂਦੀ, ਇਹਦੀ ਗੱਲ ਕਰਦੇ ਆ। ਹੁਣ ਮੈਂ ਬਹਿ ਜਾਣਾ, ਖੜਨਾ ਨਹੀਂ।
ਚਿੱਕੜ ਭਾਜੀ ਹੁੰਦਾ।
ਹਨਾ? ਨਹੀਂ ਨਹੀਂ, ਇਹ ਤੁਹਾਡੇ ਇਹਦੇ ਨਾਲ ਹੀ ਬਣਨਾ, ਸਹਿਯੋਗ ਨਾਲ, ਤੁਹਾਡੇ
ਮੈਂ ਕਿਹਾ ਜੀ ਬਹਿ ਜਾਣਾ,
ਹਾਂ
ਸਹਿਯੋਗ ਨਾਲ।
ਮੈਂ ਬਹਿ ਜਾਣਾ ਬਸ ਦੋ ਚਾਰ ਦਿਨ ਤੋਂ ਮੈਂ ਬਹਿ ਜਾਣਾ ਇੱਥੇ।
ਆਪਣਾ ਯੋਗਦਾਨ ਦਿਓ ਸੜਕ
ਹਾਂ,
ਚਲੋ ਜੇ ਮੈਂ ਬੈਠਾ ਸਪੋਰਟ ਕਰਨ ਆਉਂਗੇ
ਬਣਾਉਣ ਦੇ ਵਿੱਚ। ਹਾਂਜੀ,
ਕਿਉਂ
ਹਾਂ ਬਿਲਕੁਲ
ਆਵਾਂਗੇ।
ਨਹੀਂ ਹੈਗਾ ਹੈਗਾ।
ਬਿਲਕੁਲ।
ਮੇਰਾ ਭਰਾ ਦਾ ਮੇਰਾ ਡੈਨਮਾਰਕ ਰਹਿੰਦਾ,
ਹਾਂਜੀ, ਹੋਰ ਵੀ ਬੰਦੇ ਲੈ ਕੇ ਆਵਾਂਗੇ,
ਜੀ।
ਮੇਰਾ ਭਰਾ ਜਿਹੜਾ ਹੈਗਾ, ਮੇਰਾ ਭਰਾ ਡੈਨਮਾਰਕ ਰਹਿੰਦਾ, ਹਰ ਦੋ ਘੰਟੇ ਬਾਅਦ ਤੁਹਾਡਾ ਪ੍ਰੋਗਰਾਮ ਉਹਨੇ
ਹੋਰ ਵੀ ਬੰਦੇ ਨਾਲ ਲਿਆਵਾਂਗੇ।
ਨਹੀਂ, ਡੈਨਮਾਰਕ ਤੋਂ ਇੰਡੀਆ ਨਾ ਆਉਣ, ਉੱਥੇ ਹੀ ਉੱਥੇ ਹੀ ਝੰਡਾ ਚੱਕ ਲੈਣਾ।
ਦੇਖਣਾ ਹੀ ਦੇਖਣਾ। ਹਾਂ, ਦੇਖ ਲੈ। ਹਾਂ, ਹਰ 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 ਵੇਲੇ ਉਹਨੇ ਫੋਨ ਕਰਨਾ, ਉਹਨੇ ਫੇਰ ਕਹਿਣਾ ਸੂਰੀ ਸਾਹਿਬ ਦਾ ਕੋਈ ਕਿਆ ਕੋਈ ਗੱਲਬਾਤ ਆ।
ਉਹ ਉਹਨਾਂ ਨੇ ਕਹਿ- ਕਹਿਣਾ, ਉਹਨਾਂ ਨੇ ਦੇਖਣਾ।
ਮੈਂ ਤਾਂ ਕਹਿੰਦਾ ਦੋ ਮਿੰਟ ਬਾਅਦ ਦੇਖਦਾ ਹੁੰਦਾ।
ਤੇ ਇਹ ਪਰਦੇਸੀ ਬਹੁਤ ਪਿਆਰ ਕਰਦੇ ਜੀ। ਮੈਂ ਯੂਕੇ ਗਿਆ ਤਾਂ ਯੂਕੇ ਇੱਕ ਪੀਟਰ ਨਾਂ ਦਾ ਬੰਦਾ ਆ, ਪੀਟਰ ਇੰਗਲੈਂਡ ਤੋਂ ਚੇਤਾ ਆ ਗਿਆ, ਉਹਦਾ ਨਾਮ ਪੀਟਰ ਇੰਗਲੈਂਡ ਸੇਵ ਕੀਤਾ ਆ।
ਹਾਂ।
ਹਾਂਜੀ ਹਾਂਜੀ।
ਕੰਪਨੀ ਦਾ ਨਾਮ ਪੀਟਰ ਰਹਿੰਦਾ ਇੰਗਲੈਂਡ ਆ।
ਉਹਦੀ ਮੰਮੀ ਕਹਿੰਦੀ ਸਾਡਾ ਮੁੰਡਾ ਤਾਂ ਕਮਲਾ ਹੋ ਗਿਆ, ਸਾਰਾ ਦਿਨ ਪੀਬੀ ਬੱਤੀ ਦੇਖੀ ਜਾਂਦਾ।
ਹਾਂ, ਇਹ ਤਾਂ ਸਹੀ ਗੱਲ ਹੈ, ਸਹੀ ਗੱਲ ਹੈ।
ਮੈਂ ਕਿਹਾ ਉਹਦਾ ਕਾਰਨ ਇਹਨਾਂ ਨੂੰ ਪੀਬੀ ਬੱਤੀ ਨਾਲ ਨਹੀਂ, ਨਵੇਂ ਸ਼ਹਿਰ ਨਾਲ ਮੋਹ ਆ,
ਨਹੀਂ ਨਹੀਂ, ਮੈਂ ਨਵਾਂ ਸ਼ਹਿਰ ਪਿਆਰ ਪਿਆਰਾ ਹੈ।
ਨਵੇਂ ਸ਼ਹਿਰ ਨਾਲ ਪਿਆਰ ਆ, ਆਪਣੇ ਨਵਾਂ ਸ਼ਹਿਰ ਨਾਲ ਪਿਆਰ ਆ,
ਆਪਣੇ ਨਵੇਂ ਸ਼ਹਿਰ ਨਾਲ ਮੋਹ ਆ,
ਹਾਂ ਹਾਂ, ਨਹੀਂ ਨਹੀਂ, ਸਭ
ਨਵੇਂ ਸ਼ਹਿਰ ਨਾਲ ਬਹੁਤ।
ਤੇ ਉਹ ਜਦੋਂ ਬਾਰ-ਬਾਰ ਦੇਖਦੇ ਆ ਭਾਵਨਾ ਜਾਗਦੀ ਹੈ ਜੀ।
ਦੇਖਦੇ ਆ। ਹਾਂ, ਇਹ ਤਾਂ ਗੱਲ ਹੈਗੀ
ਹਾਂਜੀ ਹਾਂਜੀ
ਆ ਗਿਆ ਜੀ ਬੰਦੇ ਦੀ
ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਆ ਜੀ।
ਆ ਗਿਆ ਲਾਓ ਜੀ।
ਇਹਨਾਂ ਨੇ ਵੀ ਇਹਨਾਂ ਨੇ ਵੀ ਆਰਡਰ ਲੈ ਕੇ ਬੋਲਣਾ ਪਿੱਛਿਓਂ, ਆਹ ਬੋਲ ਦਵਾ ਜੀ।
ਆ ਉਹ ਦੋ ਲੰਘ ਗਏ, ਲੰਘ ਗਏ।
ਦੇਖੋ ਪਤਾ ਕੀ ਗੱਲ ਹੈ, ਵਿਰੋਧੀ ਧਿਰ ਵੀ ਆਪਣਾ ਰੋਲ ਨਹੀਂ ਨਿਭਾਉਂਦੀ।
ਹਾਂ, ਦੇਖ ਲਓ, ਆ ਦੇਖ ਲਓ, ਚੱਲ ਗਏ।
ਇਹ ਆਰਡਰ ਲੈ ਕੇ ਪੁੱਛਣਾ ਪੈਂਦਾ, ਬੋਲਦੀ ਹੈ ਜੀ, ਉਧਰੋਂ ਆਂਦਾ ਨਾ ਤੈਂ ਨਹੀਂ ਬੋਲਣਾ, ਇਹ ਕਹਿੰਦੇ ਠੀਕ ਹੈ ਚਲੋ ਬਹਿਣ ਦੀ ਤਿਆਰੀ ਕਰਦੇ ਆ ਜੀ ਇੱਕ ਦੋ ਦਿਨਾਂ 'ਚ। ਠੀਕ ਹੈ ਮੈਮ, ਠੀਕ ਹੈ ਸਰ।
ਓਕੇ ਜੀ, ਓਕੇ।
ਇੱਕ ਮੈਂ ਗੱਲ ਕਹੀ ਵੈਸੇ ਸੁਣਿਓ, ਲੀਡਰ ਗੁੱਸਾ ਕਰਦੇ ਕਹਿੰਦੇ ਇਹਨੂੰ railway road ਨਹੀਂ ਕਹਿਣਾ, ਆਪਾਂ ਇਹਦਾ ਨਾਂ ਹੁਣ Down-Town ਰੱਖਤਾ ਜੀ।
ਹਾਂ, Down-Town ਹੈ, ਫੇ ਡਾਊਨ ਹੈ,
ਤੇ ਇਹ ਇਹ ਡਾਊਨ ਵੀ ਆ। ਤੇ ਤੇ ਦੂਜੀ ਗੱਲ ਹੈ ਕਿ ਇਹ ਲੋਕਲ ਲੀਡਰ ਕਿਸੇ ਦਾ ਕਸੂਰ ਨਹੀਂ, ਇਹ ਟਰੂਡੋ ਦਾ ਤੇ ਟਰੰਪ ਦਾ ਕਸੂਰ ਹੈ, ਉਹ ਨਹੀਂ ਬਣਨ ਦੇ ਰਹੇ।
Down-Town ਤਾਂ ਬਣ ਗਿਆ। ਹਾਂ ਹਾਂ ਹਾਂ, ਬਸ ਉਹ
ਲੋਕਲ ਲੀਡਰ ਤਾਂ ਵਿਚਾਰੇ ਬਹੁਤ ਭਾਵੁਕ ਨੇ, ਤਾਂ ਰੋਂਦੇ ਆ ਕਿ ਬਣਦੀ ਨਹੀਂ, ਪਿੱਛੋਂ ਟਰੰਪ ਨਹੀਂ ਦੇ ਰਿਹਾ ਨਾ।
ਹਾਂ, ਰੋਂਦੇ ਹੈਗੇ। ਉਹ ਕਹਿੰਦੇ ਪਿੱਛੋਂ ਪੈਸਾ ਨਹੀਂ ਆਉਂਦਾ ਹੈਗਾ, ਟਰੰਪ ਨਹੀਂ ਪੈਸਾ ਦੇ ਰਿਹਾ, ਇਸ ਕਰਕੇ ਸਾਡਾ ਕੰਮ ਰੁਕਿਆ ਆ।
ਹਾਂ ਚਲੋ ਸ਼ੁਕਰੀਆ ਜੀ।
ਹਾਂ, ਓਕੇ।
ਹੁਣ ਟਰੰਪ ਟਰੰਪ ਅੱਗੇ ਧਰਨਾ ਲਾਵਾਂਗੇ। ਠੀਕ ਹੈ ਜੀ। ਲਓ ਜੀ, ਤਾਂ ਦੁੱਖੜੇ ਨੇ, ਹੱਸ ਹੱਸ ਕੇ ਦੁੱਖ ਦੱਸਦੇ ਆ ਲੋਕ। ਹਾਂ ਬਈ ਕੀ ਹਾਲ ਚਾਲ ਵੀਰੇ, ਠੀਕ ਹੈ? ਹੋਰ ਨਾ ਨਾ ਯਾਰ ਇੰਨੇ ਜਾਣੇ ਐ ਨੂੰ ਫੋਨ ਕਰ ਲੈਣ, ਕੁੱਟਣ ਤਾਂ ਨਹੀਂ ਆ ਕੇ ਹੋਰ ਨਾ ਕਿੰਨੇ ਭੇਜਤੇ ਹੁਣ ਹੈ।
ਵੀਡੀਓ ਨਾ ਬਣਾਓ ਸਾਡੀ।
ਅੱਜ ਕੱਲ ਅੱਜ ਕੱਲ ਮੇਰੇ ਖਿਲਾਫ ਵੀ ਲੋਕ ਬਹੁਤ ਚੱਲਦੇ ਆ, ਲੋਕਾਂ ਨੂੰ ਗੁੰਮਰਾਹੀ ਕਰੀ ਜਾਂਦੇ ਮੇਰੇ ਖਿਲਾਫ ਕਿ ਉਹ ਸ਼ਹਿਰ ਦੇ ਖਿਲਾਫ ਆ। ਭਰਾਵੋ ਜਿੰਨਾ ਸ਼ਹਿਰ ਦੇ ਨਾਲ ਮੈਂ ਖੜਦਾ ਇੰਨਾ ਮੈਂ ਤਾਂ ਸਾਹਿਬ ਆਪਾਂ ਸ਼ਹਿਰ ਦੇ ਖਿਲਾਫ ਆ ਹੈ,
ਨਹੀਂ ਜੀ ਨਹੀਂ, ਤੁਸੀਂ ਨਾਲ ਆ, ਬਿਲਕੁਲ ਖੜੇ ਆ।
ਪਰ ਕਈ ਲੋਕ ਗੁੰਮਰਾਹੀ ਕਰੀ ਜਾਂਦੇ ਆ।
ਦੱਸੋ ਉਹਨਾਂ ਨੂੰ ਹਾਲ,
ਦੱਸੋ ਕੰਚ ਦੱਸ ਦੋ,
ਹਾਲ
ਦੱਸੋ ਦੱਸੋ।
ਪਿੱਛੇ ਪਿੱਛੇ ਖੜ ਕੇ ਕੰਚ ਦੱਸ ਦੋ।
ਕਿਆ ਰਹਿਣਾ ਫੇਰ ਬੋਲਦੇ ਤਾਂ ਇੱਥੇ ਦੱਸੋ।
ਆ ਹੈਲੋ ਕਰੋ ਜੀ ਮੁੰਡਿਆਂ ਨੂੰ,
ਆ ਜਾ ਆ ਜਾ,
ਹੈਲੋ ਕਰੋ।
ਕਿੱਥੋਂ ਆ?
ਇੱਥੇ ਹੀ ਨਵਾਂ ਸ਼ਹਿਰੋਂ ਆਪਣੇ।
ਅੱਛਾ ਠੀਕ ਹੈ, ਠੀਕ ਹੈ ਵੀਰੇ। ਕੀ ਨਾਂ ਤੁਹਾਡਾ?
ਗਗਨ।
ਤੁਹਾਡਾ?
ਮੇਰਾ ਅਮਨ।
ਖਾਓ ਗਗਨ ਰਹੋ ਮਗਨ। ਹੈਂ?
ਹੋਰ।
ਅਮਨ ਅਮਨ ਨਾਲ ਹੀ ਰਹਿਣਾ, ਅਮਨ ਅਮਾਨ ਨਾਲ, ਗੁੱਸਾ ਨਹੀਂ ਕਰਨਾ। ਤੇਰਾ ਕੀ ਨਾਂ ਹੈ?
ਗਗਨ।
ਪਹਿਲਾਂ ਤੇਰਾ ਰੱਖਿਆ ਕਿ ਪਹਿਲਾਂ ਇਹਦਾ? ਕਾਪੀ ਕਿਹਨੇ ਕੀਤਾ? ਚਲੋ ਠੀਕ ਹੈ, ਠੀਕ।
ਇਹਦਾ ਨਾ ਇਹਦਾ ਨਾ ਕਾਲਾ ਗਗਨ ਆ।
ਆ ਡਾਕਟਰ ਟੱਟੀ ਆ ਭਰਾਵਾ,
ਕਾਲਾ ਗਗਨ।
ਓਏ ਤੂੰ ਇੱਕ ਦੂਜੇ ਦੀ ਫੱਟੀ ਪੋਚੀ ਜਾਂਦੇ ਆ, ਕਾਲਾ ਪੀਲਾ ਨੀਲਾ।
ਹਿਰ ਨਾ ਕਹਿ ਦਿਓ ਕਾਲਾ।
ਚਲੋ ਠੀਕ ਹੈ ਜੀ, ਕਰ ਦਈਏ ਲਾਈਵ, ਕੱਟ ਕਰ ਦੀ, ਕੱਟ ਕਰ ਦੋ। ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ, ਬਣੇ ਰਹਿਣਾ ਵੀ ਨੌਸ਼ਹਿਰ ਛੋਟੀ ਦਰੇਸਵਰੀ ਤੇ ਆ ਸਾਡੇ ਸਾਰੇ ਪਰਿਵਾਰਕ ਮੈਂਬਰਾਂ ਦੇ ਇਜਾਜ਼ਤ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।